ਅੱਜ ਬਠਿੰਡਾ ਮੰਡੀ ਦਾ ਰੇਟ ਅਪਡੇਟ ਕਰਨ ਲੱਗਿਆ ਜੀ ਤੇ ਉਨੱਤੀ ਮਈ ਦਾ, ਤੇ ਆਪਾਂ ਤੁਹਾਡੀ ਗੱਲ ਕਰਵਾਉਂਦੇ ਹਾਂ ਜੀ ਇੱਥੋਂ ਦੇ ਪ੍ਰਧਾਨ ਨੇ ਮੰਡੀ ਦੇ, ਬਠਿੰਡਾ ਮੰਡੀ ਦੇ, ਹਰਮਨਪਾਲ ਸਿੰਘ ਸਿੱਧੂ ਜੀ। ਹਾਂਜੀ, ਇਹ ਤੁਹਾਨੂੰ ਜਾਣਕਾਰੀ ਦੇਣਗੇ ਰੇਟਾਂ ਦੀ। ਹਾਂਜੀ, ਤੁਹਾਡੇ ਕੋਲ ਕਿਹੜੀ ਕਿਹੜੀ ਸਬਜ਼ੀ ਹੈ ਤੇ ਕੀ ਕੀ ਰੇਟ ਹੈ ਜੀ ਅੱਜ?
ਮੇਰੇ ਕੋਲ ਟਮਾਟਰ ਹੈ ਜੀ, ਬੈਂਗਣੀ ਹੈ, ਬੰਦ ਗੋਭੀ ਹੈ, ਹਰੀ ਮਿਰਚ ਹੈ, ਪਾਲਕ, ਧਨੀਆ।
ਇਹ ਨਾਲ ਨਾਲ ਇਹਨਾਂ ਦਾ ਰੇਟ ਦੱਸ ਦਿਓ ਜੀ ਵੀ ਰੇਟ ਕੀ ਕੀ ਚੱਲਦੇ ਆ ਜੀ।
ਟਮਾਟਰ ਸੱਤ ਤੋਂ ਦਸ ਰੁਪਏ ਚੱਲੀ ਜਾਂਦਾ ਜੀ, ਹਰੀ ਮਿਰਚ ਵੀਹ ਤੋਂ ਪੱਚੀ, ਜਿਵੇਂ ਬੰਦ ਗੋਭੀ ਹੈ ਉਹ ਚਾਰ ਤੋਂ ਛੇ, ਪਾਲਕ ਹੈ ਅੱਠ ਤੋਂ ਦਸ ਰੁਪਏ ਗੁੱਟੀ, ਛੇ ਸੱਤ ਤੱਕ ਵੀ ਵਿਕ ਸਕਦੀ ਹੈ। ਕੱਦੂ ਵੀਹ ਕੁ ਰੁਪਏ ਚੱਲਿਆ ਜੀ ਨੈਟ ਇਹ।
ਹਾਂਜੀ, ਕੱਦੂ ਤੇ ਤੋਰੀ ਬਾਰੇ ਜ਼ਰੂਰ ਦੱਸਿਓ, ਬਹੁਤ ਵੀਰ ਪੁੱਛਦੇ ਆ ਕੱਦੂ ਤੇ ਤੋਰੀ ਦਾ ਰੇਟ।
ਤੋਂ ਜੇ ਕੱਦੂ ਹੈ ਮੰਨ ਲਓ ਵੀ ਸੋਲਾਂ ਤੋਂ ਅਠਾਰਾਂ ਰੁਪਏ ਲਾ ਲਓ ਜੀ।
ਠੀਕ ਹੈ ਜੀ,
ਜਿਹੜੀ ਤੋਰੀ ਆ ਉਹ ਅੱਠ, ਨੌਂ, ਦਸ, ਵਧੀਆ ਤੋਰੀ ਆ ਉਹ ਪੰਦਰਾਂ ਕੁ ਰੁਪਏ ਹੈ।
ਠੀਕ ਹੈ ਜੀ,
ਅਲੱਗ-ਅਲੱਗ ਜਿਸ ਜੈਸੀ ਵੈਰਾਈਟੀ ਉਹ ਜਿਹਾ ਰੇਟ ਹੈ।
ਠੀਕ ਹੈ। ਪ੍ਰਧਾਨ ਸਾਹਿਬ, ਇੱਕ ਵਾਰ ਇਹ ਦੱਸ ਦਿਓ ਵੀ ਸਵੇਰੇ ਚਾਰ ਵਜੇ ਤੋਂ ਲੈ ਕੇ ਅੱਠ ਨੌਂ, ਇਹ ਜਦੋਂ ਵੀ ਮੰਡੀ ਦਾ ਰੇਟ ਸਮੇਂ ਨਾਲ ਚੇਂਜ ਹੁੰਦਾ ਰਹਿੰਦਾ ਹੈ ਜਾਂ ਨਹੀਂ ਹੁੰਦਾ ਜੀ?
ਸਵੇਰੇ ਮੰਡੀ ਖੁੱਲੀ ਆ, ਉਸ ਟਾਈਮ ਦੇ ਜਿਹੜੇ ਸੌਦੇ ਆ, ਚੰਗੇ ਸੌਦੇ ਉਹ ਸੁਬਾਹ ਚੱਕੇ ਜਾਂਦੇ ਆ, ਉਹ ਮਹਿੰਗੇ ਹੁੰਦੇ ਆ। ਉਸ ਤੋਂ ਬਾਅਦ ਜਿਵੇਂ ਜਿਵੇਂ ਸੌਦੇ ਦੀ ਛਾਂਟੀ ਹੋਈ ਜਾਂਦੀ ਹੈਗੀ, ਉਵੇਂ ਉਵੇਂ ਟਾਈਮ ਦੇ ਮੁਤਾਬਕ ਰੇਟ ਘਟੀ ਜਾਂਦਾ ਹੈ। ਕੋਈ ਦਿਨ ਨਹੀਂ ਹੁੰਦਾ ਜਿਹੜਾ ਬਾਅਦ ਚ ਰੇਟ ਵੱਧਦਾ ਹੈ, ਨਹੀਂ ਤਕਰੀਬਨ ਬਾਅਦ ਚ ਰੇਟ ਘਟ ਜਾਂਦਾ ਹੈ। ਅਖੀਰ ਤੱਕ ਜਿਵੇਂ ਦਸ ਗਿਆਰਾਂ ਵਜੇ ਤੱਕ ਜਾ ਕੇ ਰੇਟ ਅੱਧਾ ਵੀ ਰਹਿ ਸਕਦਾ ਚੀਜ਼ ਦਾ, ਕਿਉਂਕਿ ਉਹੋ ਜਿਹੀ ਚੀਜ਼ ਦੀ ਵੈਰਾਈਟੀ ਵੀ ਉਹੋ ਜਿਹੀ ਰਹਿ ਜਾਂਦੀ ਆ ਉਹ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।